ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਪੱਗ ਬੰਨੀ ਆ, ਆਪਾਂ ਸਿਸਟਰ ਕੋਲੇ ਜਾਣਾ ਸੀਗਾ ਤੇ ਦੱਸਿਓ ਮਾੜਾ ਜਿਹਾ ਵੀ ਕਿਵੇਂ ਲੱਗੀ ਸ਼ੁਰੂ 'ਚ ਹੀ, ਕਿਉਂਕਿ I think ਪਹਿਲਾ ਵਲੋਗ ਆ ਆਪਣਾ ਪੱਗ ਦੇ ਨਾਲ। ਸਵੇਰੇ ਤਾਂ ਵੈਸੇ ਮੈਂ ਦਫ਼ਤਰ ਇਦਾਂ ਹੀ ਆਇਆ ਸੀਗਾ, ਇੱਥੇ ਆ ਕੇ ਬੰਨੀ ਆ। ਸੋ ਆਪਾਂ ਚੱਲੇ ਹਾਂ ਸਿਸਟਰ ਨੂੰ ਲੈਣ, ਕਿਉਂਕਿ ਦੋ ਤਿੰਨ ਛੁੱਟੀਆਂ ਸੀ ਉਹਨਾਂ ਨੂੰ, ਸੋ ਉਹ ਕਹਿੰਦੇ ਕਿ ਤੇਰੇ ਤੁਹਾਡੇ ਕੋਲੇ ਆਉਣਾ। ਸੋ ਆਪਾਂ ਚੱਲਦੇ ਹਾਂ ਉਹਨਾਂ ਨੂੰ ਲੈਣ ਤੇ ਆਪਾਂ ਨਿਕਲਣ ਲੱਗੇ ਸੀ ਹੁਣੇ ਦਫ਼ਤਰੋਂ ਛੁੱਟੀ ਲੈ ਕੇ ਸਾਹਿਬ ਹੋਰਾਂ ਤੋਂ। ਤੇ ਚਲੋ ਮਿਲਦੇ ਆ ਤੁਹਾਨੂੰ ਪਹੁੰਚ ਕੇ ਤੇ ਬਾਕੀ ਗੱਲਾਂ ਬਾਤਾਂ ਨਾਲੇ ਮਿਲਦੇ ਆਂ ਅੱਜ ਆਪਾਂ ਗੁੰਨੂ ਪੁੱਤ ਨੂੰ, ਨਾਲੇ ਵੇਖਾਂਗੇ ਨੇ ਸ਼ਰਾਰਤਾਂ। ਤੇ ਹੁਣ ਵੱਡਾ ਵੀ ਹੋ ਗਿਆ ਤੇ ਵੇਹਣੇ ਅੱਜ ਮਾਮੇ ਨੂੰ ਪਛਾਣਦਾ ਕਿ ਨਹੀਂ ਪੱਗ 'ਚ। ਤੇ ਚਲੋ ਠੀਕ ਹੈ ਜੀ, ਲਵ you ਸਾਰਿਆਂ ਨੂੰ, ਮਿਲਦੇ ਆ ਫਿਰ ਪਹੁੰਚ ਕੇ ਸਿਸਟਰਾਂ ਕੋਲੇ। ਟਾਟਾ। ਲਓ ਜੀ ਮਿੱਤਰੋ, ਤੇ ਆਪਾਂ ਜਾ ਰਹੇ ਹਾਂ ਹੁਣ, ਰਸਤੇ 'ਚ ਪਹੁੰਚ ਗਏ ਸੀਗੇ ਤੇ ਟਾਪੋ ਟਾਪ ਕੰਮ ਜਾ ਰਿਹਾ ਹੈ। ਤੇ ਸਾਹਿਬ ਹਰੀ ਤੁਹਾਨੂੰ ਦੇਖ ਹੀ ਜਾਣਗੇ। ਪੱਗ ਬੰਨ੍ਹ ਕੇ ਫੀਲਿੰਗ ਵਧੀਆ ਆਉਂਦੀ ਆ, ਮਤਲਬ ਪੂਰੀ ਸਰਦਾਰ ਟਾਈਪ ਵਾਲੀ ਹੈ ਨਾ। ਪੱਗ ਮੂਡ ਬਣ ਗਿਆ। ਸੋ ਠੀਕ ਆ ਯਾਰ, ਸੈੱਟ ਆ, ਆਪਦੇ ਆਪ ਨੂੰ ਵਧੀਆ ਲੱਗ ਰਹੀ ਆ। ਬਾਕੀ ਤੁਸੀਂ ਦੱਸ ਦਿਓ ਸਾਰੇ। ਤੇ ਹੋਰ ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਅੱਸੀ ਕੇ ਆ ਜਿਹੜੇ ਉਹ ਕੰਪਲੀਟ ਹੋ ਗਏ ਆ ਤੇ ਹੁਣ ਆਪਾਂ ਟਾਰਗੇਟ ਆ ਜਿਹੜਾ ਹੋਰ ਵੱਡਾ ਹੋ ਗਿਆ, ਲੱਖ ਦਾ ਹੋ ਗਿਆ। ਵੈਸੇ ਤਾਂ ਕਹਿੰਦੇ ਲਾਲਚ ਆ ਜਿਹੜਾ ਬੁਰੀ ਬਲਾ, ਬਟ ਚਲੋ ਸਾਰਿਆਂ ਦਾ ਪਿਆਰ ਮਿਲਦਾ ਤਾਂ ਵਧੀਆ ਲੱਗਦਾ। ਸੋ ਇਦਾਂ ਹੀ ਪਿਆਰ ਕਰਦੇ ਰਹੋ ਤੇ ਕੰਮ ਖਿੱਚ ਕੇ ਰੱਖੋ। ਤੇ ਆਪਾਂ ਪਹਿਲਾ ਜਿਹੜਾ ਹੁੰਦਾ ਕਿ ਉਹ ਸਿਲਵਰ ਪਲੇ ਬਟਨ ਉਹ ਫੇਰ ਹੀ ਹੋਣਾ ਆਪਣਾ ਜੇ ਲੱਖ ਤੇ ਆਊਗਾ ਕੰਮ ਤਾਂ। ਤੇ ਹੁਣ ਆ ਗਿਆ ਆਪਣਾ ਟੋਲ ਪਲਾਜ਼ਾ, ਇੱਥੇ ਵੇਖੀਏ ਕੀ ਕਹਿੰਦੇ ਆਪਾਂ ਨੂੰ, ਮੁਲਾਜ਼ਮ ਸਾਹਿਬ ਕਹਿ ਕੇ ਛੱਡਦੇ ਆ ਜਾਂ ਕਿਵੇਂ ਆ। ਚਲੋ ਜੀ, ਮੁਲਾਜ਼ਮ ਸਾਹਿਬ ਵਰਦੀ ਟੰਗੀ, ਚੈਸਰ ਹੋ ਜਾਂਦਾ ਕੰਮ। ਚਲੋ ਠੀਕ ਆ ਦੋਸਤੋ, ਮੈਂ ਬੈਲਟ ਨਹੀਂ ਲਾਈ ਗਈ, ਉਹਦੇ ਲਈ ਸੌਰੀ ਆ, ਫਿਰ ਲਾਂਭਾ ਦਿਓਗੇ ਤੁਸੀਂ ਬਾਅਦ ਚ। ਤੇ ਲੋ ਜੀ ਦੋਸਤੋ, ਆਪਾਂ ਭੈਣ ਦੇ ਸ਼ਹਿਰ ਡੱਬਵਾਲੀ ਪਹੁੰਚ ਚੁੱਕੇ ਹਾਂ ਤੇ ਕਿਸਾਨ ਭਾਈਆਂ ਦਾ ਲੱਗਦਾ ਧਰਨਾ ਲੱਗਿਆ ਹੋਇਆ। ਯੈਸ, ਧਰਨਾ ਹੀ ਆ। ਤੇ ਆਪਾਂ ਪਹੁੰਚ ਗਏ ਹਾਂ ਜੀ ਤੇ ਹੁਣ ਘਰੇ ਜਾ ਕੇ ਤੁਹਾਨੂੰ ਮਿਲਦੇ ਹਾਂ ਤੇ ਰੱਬ ਤੁਹਾਡਾ ਭਲਾ ਕਰੇ। ਓਕੇ, ਇਹ ਵੀ ਬਾਰਡਰ ਬਣਾਇਆ ਹੋਇਆ।
ਮੈਂ ਸਿਸਟਰ ਕੋਲ ਕਾਫੀ ਟਾਈਮ ਬਾਅਦ ਆਇਆ, ਮੈਂ ਤਾਂ ਅੱਜ ਦੇਖਿਆ ਯਾਰ ਸਿਸਟਰ ਦਾ ਜਿਹੜਾ ਘਰ ਨੂੰ ਰਸਤਾ ਜਾਂਦਾ ਮੇਨ, ਉਹ ਵੀ ਬਲੌਕ ਆ। ਓ ਮਾਈ ਗਾਡ, ਓ ਮਾਈ ਗਾਡ। ਫਿਰ ਰੋਂਗ ਸਾਈਡ ਚੱਲਦੇ ਆ ਜੀ ਅਸੀਂ, ਕਿਉਂਕਿ ਆਪਾਂ ਪੁਲ ਚੜ੍ਹਨਾ ਜ਼ਰੂਰੀ ਆ ਤੇ ਪੁਲ ਬਿਨਾਂ ਗੱਲ ਨਹੀਂ ਬਣਨੀ। ਸੋ ਕਿਸਾਨ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵਾਲੇ ਬੈਠੇ ਹੋਏ ਨੇ। ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ ਹੈ, ਜਿੰਦਾਬਾਦ ਰਹੇਗੀ। ਹਾਂਜੀ ਮਿੱਤਰੋ, ਤੇ ਆਪਾਂ ਪਹੁੰਚ ਗਏ ਸੀਗੇ ਸਿਸਟਰਾਂ ਦੇ ਘਰ ਤੇ ਖੜਕਾਈਏ ਕੁੰਡਾ। ਮਾਸੀ ਸਾਡੀ ਕੰਮ ਲੱਗੀ ਪਈ ਆ ਵੀ ਹੈਂ।
ਠੀਕ ਹੈ, ਹਾਂ, ਵਧੀਆ।
ਅਸੀਂ ਪਹੁੰਚ ਗਏ ਮਿੱਤਰ ਪਿਆਰੇ, ਤੇ ਆਪਾਂ ਨੂੰ ਲੱਗੀ ਸੀ ਭੁੱਖ ਤੇ ਆਪਾਂ ਹੁਣ ਛਕ ਰਹੇ ਹਾਂ। ਸੇਵਾ ਹੋ ਰਹੀ ਹੈ ਭੈਣ ਹਰਾਂ ਵੱਲੋਂ ਆਪਣੀ ਪੂਰੀ।
ਮੈਂ ਵੈਸੇ ਡੋਸਾ ਵੀ ਲਿਆਈ ਹਾਂ।
ਡੋਸਾ ਵੀ ਲਿਆਂਦਾ, ਵੈਰੀ ਗੁੱਡ। ਫਿਰ ਲਿਆਓ ਡੋਸਾ ਵੀ, ਕੋਈ ਗੱਲ ਨਹੀਂ, ਘਬਰਾਉਣ ਵਾਲੀ ਗੱਲ ਨਹੀਂ।
ਉਹਨਾਂ ਖਾਲੀ ਤੂੰ ਮੇਰੀ ਵੀਡੀਓ ਚਾਹੀ ਕੁਛ ਆਊਗਾ।
ਚੱਲ ਕੋਈ ਨੀ। ਚਲੋ ਠੀਕ ਆ ਦੋਸਤੋ, ਪੇਟ ਪੂਜਾ ਕਰ ਲਈਏ ਤੇ ਫਿਰ ਤੁਹਾਨੂੰ ਮਿਲਦੇ ਆ। ਗੁੰਨੂ ਹੈ ਨੀਗਾ ਘਰੇ ਤੇ ਮੈਂ ਵੇਟ ਕਰ ਰਿਹਾ ਉਹਦੀ, ਗੁੰਨੂ ਦੀ। ਉਹ ਪਾਪਾ ਨਾਲ ਗਿਆ ਹੋਇਆ ਆਪਦੇ ਨਾਲ ਤੇ ਆ ਜਾਂਦਾ ਤੇ ਫਿਰ। ਦੱਸੋ ਕਿੱਥੇ ਗਏ ਸੀਗੇ?
ਇਹ ਨਾ ਬੰਦ ਕਰਕੇ ਨਾ ਸਾਈਡ ਤੇ
ਹੁਣ ਉਧਰ ਪੁਲ ਦੇ ਨੀਚੇ।
ਹਾਂ, ਉਹਦੇ ਕਰਕੇ ਯੂ ਟਰਨ ਕਰਕੇ ਨਹੀਂ।
ਚੜਾਇਆ।
ਹੈਂ?
ਆਉਂਦੀ ਆਉਂਦੀ ਚਾਬੀ
ਹਾਂ, ਚੜਾ ਤੱਕ ਤੱਕ।
ਕਾਕਾ ਖਾਊਗਾ ਚੀਜ਼ੀਆਂ। ਇਹਦੇ ਮੂੰਹ ਚ ਪਾ
ਖਾਣੀ ਚੀਜ਼ੀ? ਕੀ ਖਾਊਂਗਾ ਦੱਸੋ ਫਿਰ,
ਇਹਦੇ ਪਾ ਦੋ ਆ ਦੋ।
ਵੀ ਲੈ ਲਾ ਆ ਵੀ ਸੁੱਚੀ ਹੈ ਗੋਭੀ ਕੁੜੀਆਂ, ਗੋਭੀ ਸੁੱਚੀ ਹੈ।
ਦੱਸੋ ਕੀ ਖਾਣਾ? ਹੂੰ ਕੀ ਕੁੱਟ ਖਾਣੀ ਹੈ ਇਕੱਲੀ?
ਬਸ ਮੰਮੀ, ਮੈਂ ਤਾਂ
ਕੁੱਟ ਨਹੀਂ ਖਾਣੀ?
ਵੀਰੇ
ਹੋਰ ਕੀ ਚੀਜ਼ੀ ਖਾਣੀ ਹੈ?
ਮੈਂ ਤਾਂ ਚਮਚਾ ਹੀ
ਚੀਜ਼ ਲਈ ਹੈ,
ਹੈਂ?
ਰੱਖ ਮਾੜਾ ਜਿਹਾ
ਚੀਜ਼ ਲਈ।
ਮੈਂ ਨਾ ਖਾ ਕੇ ਦੇਖਿਆ ਸਾਰਾ ਕੁਝ।
ਉਹ ਖਾ ਲਓ ਪ੍ਰਾਹੁਣਾ ਸਾਹਿਬ, ਕੁਝ ਨਹੀਂ ਹੁੰਦਾ ਗਾ ਤੁਹਾਨੂੰ। ਹਾਂ, ਪਹਿਲਾਂ ਕਿਹੜਾ ਗੋਗੜਾਂ ਪੈਂਦੀਆਂ, ਪਤਲੇ ਪਤਲੇ ਤਾਂ ਹੈਗੇ ਆਪਾਂ ਹੈਂ।
ਹਾਂ।
ਹਾਂ, ਹਜੇ ਮੈਂ ਤਾਂ ਫਿਰ ਵੀ ਭਾਰਾ ਹੋ ਗਿਆ ਅੱਗੇ ਨਾਲੋਂ, ਹਨਾ ਪੁੱਤ? ਹਨਾ ਮੇਰੀ ਭੁੰਡੀ ਭੁੰਦੀ ਭੁੰਦੀ
ਜਿੰਦਗੀ ਦਾ ਪਹਿਲਾਂ ਵੀ ਜਵਾਬ ਭਾਰਾ ਹੋਇਆ ਸੀ, ਹੁਣ ਫਿਰ ਪਤਲਾ ਹੋਣਾ।
ਹੂੰ।
ਆ ਵੀ ਪਤਲਾ ਹੋ ਗਿਆ ਗੁੰਨੂ ਵੀ
ਇਹ ਤਾਂ ਹੈ ਹੀ ਹੈ ਵਿੱਚ।
ਖੱਚਰ ਬਹੁਤ ਹੋ ਜਾਂਦੀ ਹੈ,
ਹੈਂ।
ਇਹ ਫਿਰ ਆਪਦੀ ਭੂਆ ਕੋਲ ਹੈ।
ਭਾਈ ਦੌੜ ਵਾਲੀ ਕਰਦਾ ਭਾਜੀ ਇਹ।
ਪੜ੍ਹਾਈ ਬਹੁਤ ਹੋ ਜਾਂਦੀ ਹੈ।
ਹੂੰ,
ਅੱਜ ਲੂਜ਼ ਮੋਸ਼ਨ
ਆਪਦੀ
ਨਾ ਭੂਆ ਚੱਕਰ ਹੋਵੇ।
ਲੱਗੇ ਨੂੰ
ਕਿੰਨੀ ਭਾਈ ਦੌੜ ਕਰਦਾ ਹੁੰਦਾ?
ਸਹੀ ਗੱਲ ਹੈ ਵਿੱਚ।
ਵੀ ਸਿਹਤ ਕਰਕੇ।
ਮੈਂ ਆਇਆ ਆਖਿਆ, ਮੈਂ ਕਿਹਾ
ਹੂੰ
ਜਮੀ ਆਇਆ।
ਖੁਸ਼ਵੰਤ ਦੇ ਨਾਲ ਹੀ ਜੂਠੀ ਕਰ ਰੱਖੀ।
ਹਾਂ, ਸਿਹਤ ਵਾਲੀ ਨਾ।
ਹੂੰ, ਤੇ ਹੁਣ ਤਾਂ ਇਹ ਲਈ ਇੱਕ ਵਾਰ।
ਦੱਸੋ ਫਿਰ।
ਪਾਣੀ ਲੈ ਲਾ।
ਹੂੰ।
ਉੱਥੇ ਨਾ ਸਕੂਲ 'ਚ ਵੀ ਕਰੋ ਭੱਜੋ ਭੱਜੋ,
ਇਹ ਤਾਂ ਨਹੀਂ ਬਈ ਬੱਕੀ ਹੈ।
ਆ ਉੱਥੇ ਕਹਿੰਦਾ ਟਿਕਦਾ ਘੱਟ ਹੈ, ਬਦਮਾਸ਼ੀ ਹੈ ਪੂਰੀ ਉਸਤਾਦ ਹੋਰਾਂ ਦੀ, ਹਨਾ ਕੋਚ
ਉੱਥੇ ਭੱਜ
ਖਾ ਲਾ।
ਸਾਹਿਬ?
ਉਹ ਹੁੱਜੇ ਹੀ ਮਰੀ ਜਾਂਦਾ।
ਬੰਦ ਕਰ।
ਹੈਂ ਬੰਦ ਖੁੱਲੀ ਕਾਤੋਂ ਫਿਰ?
ਝੂਲੇ ਝਾਲੇ ਉੱਥੇ ਪੂਰੇ ਐ ਚੜ ਜਾਂਦਾ, ਫਿਰ ਜੰਪ ਵਾਲਾ ਉਹ ਗੱਲ।
ਐਕਟੀਵਿਟੀਜ਼ ਜ਼ਿਆਦਾ ਕਰਦਾ ਹੈ।
ਫਿਰ ਤੂੰ ਨਾਲ ਨਹੀਂ ਜਾਣਾ ਮੇਰੇ ਅੱਜ?
ਟੇਕੇ ਬਹਿੰਦਾ ਨਾ।
ਨੇੜੇ ਹੋ ਜਾ।
ਹਾਂ, ਵੀ ਸਾਰਾ ਦਿਨ
ਜਾਣਾ ਨਾ?
ਟੇਕੇ ਹੋਰ ਕਰ ਲੋ ਨੇੜੇ।
ਮੰਮਾ ਵੀ ਜਾਣਗੇ ਨਾ, ਹੈਨਾ?
ਨਾ ਘਰੇ ਵੀ ਐ ਤਾਂ ਹੈ ਹੀ ਵੀ
ਤੇਰਾ ਤਿਆਰ ਹੋਇਆ ਨਹੀਂ, ਕੱਪੜੇ ਪਾਏ ਨਹੀਂ ਤੈਂ, ਕੱਪੜੇ ਕਿੱਥੇ ਤੇਰੇ?
ਕਿਆ ਤੁਸੀਂ ਆਏ ਨਹੀਂ ਸਵੇਰੇ? ਕਹਿ
ਨਿਸ਼ਾਨ ਵੀ ਆਈ ਆ।
ਦੱਸੋ,
ਉਹ ਵੀ ਚੱਕਰ ਵਾਲਾ।
ਤੁਸੀਂ ਆਏ ਕਿ ਇੰਨੇ ਲੇਟ ਆਏ ਹੋ? ਕਿ ਸਵੇਰੇ ਨਹੀਂ ਆਏ
ਹਾਂ,
ਉਹ ਤੁਰਿਆ
ਤੁਸੀਂ?
ਇਹ ਉਹ ਲੂਤ ਲੂਤ
ਕਹਿ ਕਹਿ
ਹੀ ਰਹੂ।
ਜਿਹਾ ਨਹੀਂ ਕਰਦਾ ਹੈ ਨਾ।
ਦੋ,
ਹਾਂ, ਉਹ ਜਮਾ
ਕਹੋ।
ਕਹਿ
ਨਹੀਂ ਕਰਦਾ, ਪਰ
ਹਾਂ।
ਦੋ ਕਿ ਮਾਮੂ ਤੁਸੀਂ ਸਵੇਰੇ ਨਹੀਂ ਆਏ।
ਉਹ ਆਪ ਮਰਜ਼ੀ ਦੀ ਟੇਕੇ ਰਹੂ, ਮੈਨੂੰ ਛੱਡ ਦੋ।
ਨਹੀਂ ਯਾਰ, ਮਰਜ਼ੀ ਨਾਲ ਇੱਥੇ ਹੀ ਬੈਠੂਗਾ, ਫਿਰ ਉਹਦੇ ਨਾਲ
ਸਵੇਰੇ ਤੁਸੀਂ ਬੁਲਾਇਆ ਹੀ ਨਹੀਂ।
ਹਾਂ, ਨਹੀਂ ਉਹ ਖੇਡਦਾ ਪਰ ਉਹ
ਖੇਡੀ ਜਾਊ ਬੈਠਾ।
ਸਵੇਰੇ ਤੁਸੀਂ ਫੋਨ ਕੀਤਾ ਸੀ ਮੈਨੂੰ?
ਐਂ ਜੇ ਨਹੀਂ ਖੇਡਦਾ। ਇਹ ਤਾਂ ਐਂ ਵੀ ਜਿਹੜੀ ਚੀਜ਼ ਪਈ ਹੈ ਇਹਨੂੰ ਪਤਾ ਵੀ ਅੱਗੇ ਮੈਂ ਕੀ ਇੱਥੇ ਬੈਠੀ ਹੈ,
ਫਿਰ ਕਿਉਂ ਫੋਨ ਕਿਉਂ ਨਹੀਂ ਕੀਤਾ?
ਕਹੋ
ਮੈਂ ਨਾ
ਨਾਨੀ ਕਿੱਥੇ?
ਮੰਮਾ ਨੇ ਕਰਿਆ ਸੀ।
ਉਹ ਖੜੀ ਪਰਾਂ ਕਮਰੇ ਦੇ ਗੇਟ 'ਚ।
ਨਾਨੀ ਕਿੱਥੇ ਹੈ?
ਕਿਉਂ ਕਿ ਮੰਮਾ ਨੇ ਫੋਨ ਕਰਿਆ ਸੀ।
ਇੱਥੋਂ ਗਿਆ ਹੌਲੀ ਜਿਹੇ, ਇਹਨੂੰ ਪਤਾ ਸੀ ਉਧਰ ਜਿਵੇਂ ਝਾਕ ਤੇ ਚੀਕ ਹੀ ਮਾਰੀ ਇਹਨੇ।
ਹਾਂ ਓਏ ਪੁੰਡੀ ਤੋਤੀ, ਓਏ ਓ ਤੋਤੀ, ਤੋਤੀ ਤੋਤੀ, ਕੀ ਹੋ ਗਿਆ?
ਕੱਲ ਮੈਂ ਸਕੂਲੋਂ ਲੈ ਕੇ ਆਈ, ਸਾਢੇ ਬਾਰਾਂ ਵਜੇ ਆਂਦਾ ਲਿਆਉ ਆਉਣ ਸਾਰ ਚਾਅ ਚੜ ਗਿਆ, ਕੋਈ ਹੈ ਨੀ ਘਰੇ। ਅਲਮਾਰੀ ਖੋਲੀ, ਰਸੋਈ ਚ ਸਾਰੇ ਭਾਂਡੇ ਬਾਹਰ।
ਉਹ ਵਾਚ ਹੈ ਨਹੀਂ ਕੀ ਅੱਜ? ਵਾਚ ਲੱਭੀ ਜਾਂਦਾ, ਠੱਗੀ ਵੱਜ ਗਈ।
ਹਾਂ, ਵਾਚ ਵੇਂਦਾ।
ਚੱਲ ਕੋਈ ਗੱਲ ਨਹੀਂ।
ਮੂੰਹ ਚੋਂ ਕੱਢੋ ਪੁੱਤ।
ਮੂੰਹ ਚ ਕੱਢ, ਚਾਬੀ ਮੂੰਹ ਚ ਬੰਦ।
ਨਾ ਪੁੱਤ, ਇਹ ਚਾਬੀ ਨਹੀਂ ਖਾਣੀ। ਆ ਲਓ, ਆਹ ਖਾ ਲਓ।
ਬਰਗਰ ਖਾ ਲਓ।
ਇਹ ਤਾਂ ਸੈਂਡਵਿਚ ਖਾ ਕੇ ਹਟੇ ਆਂ ਅਸੀਂ ਤਾਂ।
ਨੋ, ਹੁਣ ਕੀ ਆਈਟਮ ਖਾਵੇਂਗਾ ਤੂੰ?
ਡੋਸਾ ਖਾਣਾ।
ਇਹ ਇੱਕ ਦੋ ਤੇ ਤਿੰਨ ਵਿੱਚ ਭਲਵਾਨ ਨਿਕਲਿਆ। ਇਹ ਖਾਦਾ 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 ਖਾਦਾ। ਚਲੋ, ਆ ਕੀ ਹੋਈ? ਇੱਥੇ ਨੋਤੀਆਂ ਵੀ ਪਈਆਂ। ਇੱਧਰ ਬਣਾਈ ਭੈਣ, ਆ ਨੋਤੀਆਂ ਵੀ ਪਈਆਂ ਇੱਧਰੋਂ।
ਚਾਚੂ ਛੋਟਾ।
ਚਾ ਕਿੱਥੇ ਆ ਚਾਚੂ?
ਚਾਚੂ?
ਨਹੀਂਗਾ, ਪਾਪਾ ਪੁੱਤੋ। ਥੱਲੇ ਨਿੱਕਰ ਪਾਈ ਹੈ ਕਿ ਨਹੀਂ? ਨਿੱਕਰ ਹੈ ਨਹੀਂ ਗੀ ਨੰਦੇ। ਖੜ ਜਾ, ਖੜ ਜਾ, ਖੜ ਜਾ, ਉਹ ਖੜ ਜਾ ਮੇਰਾ ਤਾਇਆ, ਖੜ ਜਾ, ਡਿੱਗ ਪਏਗਾ ਪੁੱਤ। ਉਹ ਗਲਤ ਪਾ ਲਈ, ਗਲਤ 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 ਗਲਤ। ਬਾਹਰ ਕੱਢੋ, ਬਾਹਰ ਕੱਢੋ।
ਸਹੀ ਆ ਮਾਮੂ, ਸਹੀ ਆ।
ਇਹ ਲਓ, ਹੁਣ ਪਾਓ। ਇਹ ਲਓ, ਇੱਧਰ ਪਾਓ ਥੋੜਾ ਜਿਹਾ। ਹਾਂ, ਇਹ ਵੈਰੀ ਗੁੱਡ। ਚਲੋ ਹੁਣ ਇੱਧਰ ਵੀ ਪਾਓ। ਉਹ ਵੈਰੀ ਗੁੱਡ, ਟ੍ਰੇਨਡ ਆ ਬੰਦਾ। ਖੜ ਜਾ, ਖੜ ਜਾ, ਖੜ ਜਾ, ਮੈਨੂੰ ਹੱਥ ਪਾ ਕੇ ਰੱਖੋ। ਚਲੋ, very good, very good, very good. ਉਹ ਬੱਲੇ ਬੱਲੇ, ਮਾਮੇ ਦਾ ਸਾਰਾ ਜ਼ੋਰ ਲਵਾਤਾ ਹੈ।
ਮਾਮੂ ਧਿਆਨ ਰੱਖਿਆ, ਅੱਜ ਕੰਮ ਢਿੱਲਾ ਹੈ।
ਚਲੋ ਓਏ, ਹੁਣ ਕੱਪੜੇ, ਚਲੋ ਖੜੇ ਹੋ ਫਿਰ। ਹੀਰੋ ਪੁੱਤ ਬਣ ਖੜਾ, ਹੀਰੋ ਪੁੱਤ ਹੈ। ਆ ਜਾ, ਇਹ ਚ ਬਾਂਹ ਪਾਓ। ਵੈਰੀ ਗੁੱਡ, ਇੱਧਰ ਵਾਲੀ ਵੀ ਪਾਓ। ਵੈਰੀ ਗੁੱਡ, ਹੁਣ ਬਣ ਗਿਆ ਨਾ ਆਪਣਾ ਹੀਰੋ ਪੁੱਤ। ਹੈ ਖੜ ਜਾ, ਖੜ ਜਾ, ਖੜ ਜਾ, ਖੜ ਜਾ, ਬਟਨ ਬੰਦ ਕਰੀ ਪੁੱਤ ਪਹਿਲਾਂ, ਦੋਨੋਂ ਡਿੱਗੋਗੇ ਪੁੱਤ। ਖੜ ਜਾ, ਖੜ ਜਾ, ਖੜ ਜਾ। ਇਹ ਆਪਾਂ ਇਹ ਨਾਲ ਨਹੀਂ ਲੈ ਕੇ ਜਾਣਾ। ਅੱਛੋ ਸ਼ਰਾਰਤੀ ਬੱਚੇ, ਅੱਛੋ ਗੁੰਨੂ ਕੁੱਟ ਖਾਣੀ ਹੈ? ਇਧਰ ਆਓ। ਵੈਰੀ ਗੁੱਡ, ਐਂ ਕਰੋ, ਸਿੱਧੇ ਕਰੋ ਆਪਾਂ ਬੈਠ। ਲੋ ਜੀ, ਗੁੰਨੂ ਨੂੰ ਕਰ ਲਿਆ ਸੀ ਤਿਆਰ। ਚੀਜ਼ੀਆਂ ਚੂਜੀਆਂ ਅਸੀਂ ਖਾ ਲਈਆਂ। ਉਹ ਪੈਰ ਗਲਤ ਪੈ ਗਿਆ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਚਲੋ ਸਹੀ ਹੈ ਹੁਣ। ਵੈਰੀ ਗੁੱਡ, ਵੈਰੀ ਗੁੱਡ। ਲੈ ਗਏ ਮਾਮੂ। ਕਿੱਥੇ ਗਿਆ ਗੁੰਨੂ? ਗੁੰਨੂ, ਮੁੰਨੂ ਭਾਈ, ਮੂੰਹ ਤੇ ਨੀ ਧੋਣਾ ਇਹਦਾ?
ਨਹੀਂ, ਮੂੰਹ ਧੋ ਜਾਂਦਾ ਬਈ।
ਧੋ ਜਾਂਦਾ। ਇਹਦਾ ਕਰੋ ਵੀ ਮੁੱਛਾਂ ਚੈੱਕ ਕਰੀਏ। ਐ ਮੁੱਛ ਕਿੱਥੇ ਐ? ਇੰਨੀ ਇੰਨੀ ਮੁੱਛ, ਮੁੱਛ ਕਿੱਥੇ ਐ? ਲੈ ਦਾੜੀ ਵੀ ਸੈੱਟ ਕਰ ਲਈਏ, ਐਂ ਕਰਕੇ, ਐਂ ਕਰਕੇ ਜੂੜੀ ਕਰ ਲਈਏ। ਐ ਐ ਕਰ, ਐ ਕਰੇ ਮੁੱਛ ਐ ਕਰੋ। ਕਰੋ ਤਾਂ ਸਹੀ। ਇੱਥੇ ਬੈਠੋ ਪਹਿਲਾਂ, ਪਹਿਲਾਂ ਇੱਧਰਲੀ, ਇੱਧਰਲੀ ਆ ਡਿੱਗ ਪਈ, ਇੱਧਰਲੀ ਨੂੰ ਆ ਦੇਖੋ।
ਮੁੱਛ ਕਿੱਥੇ ਆਏ? ਮੁੱਛ ਕਿੱਥੇ ਤੇਰੀ? ਇਹ ਦੱਸੀ ਮੈਨੂੰ, ਮੁੱਛ ਮੁੱਛ ਕਿੱਥੇ ਆ? ਹੈ ਆ ਕੇ ਕਿੰਨੀ ਉਹ ਬੜੀ ਪੁੱਤਰੀ ਹੈ, ਮਿੱਠੀ ਜੀ ਖਾਂਦਾ ਸਾਡੀ, ਮਿੱਠੀ ਜੀ ਖਾਂਦਾ ਏ, ਇਹ ਮਿੱਠੀ ਜੀ ਖਾਂਦਾ। ਓਏ ਥੋਤੀ, ਉਹ ਥੋਤੀ, ਉਹ ਥੋਤੀ, ਥੋਤੀ ਉਹ ਥੋਤੀ। ਲਓ ਕਰੋ, ਕਰ ਲਾ ਕਰਕੇ ਫਿਰ ਇੱਕ ਦੋ ਤਿੰਨ ਚਾਰ, ਏ ਇੱਕ ਦੋ ਤਿੰਨ ਚਾਰ। ਹੈ ਮੱਛੀ ਬਣ ਕੇ ਮੱਛੀ। ਚਲੋ ਹੁਣ ਇਹਨਾਂ ਤੋਂ ਸੈਂਟ ਲਾਈਏ, ਸੈਂਟ ਹਟ ਜਾਓ, ਸੈਂਟ ਵੀ ਲਾਈਏ ਆਪਾਂ। ਕਿੱਧਰ ਗਿਆ ਯਾਰ? ਦੇਖੋ ਸਾਡਾ ਗੁੰਤਾਜ ਪੁੱਤ ਜਿਮ ਕਰਦਾ ਹੋਇਆ, ਪੂਰਾ ਸਪਾਈਡਰਮੈਨ ਬਣਿਆ ਹੋਇਆ। ਉਹ ਸਪਾਈਡ ਸਨੇਕ ਨਹੀਂ
ਸਨੇਕ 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 ਬਣਿਓ।
ਉਹ। ਹਾਂ ਗੁੰਨੂ, ਬਾਹਰ ਆਇਓ ਪੁੱਤ, ਆ ਜਾਓ, ਉੱਥੇ ਵਿੱਚ ਵੜ ਕੇ ਆ ਜਾਓ, ਬਾਹਰ ਆਇਓ। ਚਲੋ ਚਲੋ, ਖੜੇ ਹੋ, ਫਿਰ ਕੱਪੜੇ ਗੰਦੇ ਹੋ ਜਾਣਗੇ, ਫਿਰ ਮੈਂ ਲੈ ਕੇ ਨਹੀਂ ਜਾਣਾਗਾ। ਖੜੇ ਹੋਵੋ ਉੱਥੋਂ, ਸਪਾਈਡਰਮੈਨ ਬਣ ਕੇ ਬਾਹਰ ਆਓ। ਚਲੋ ਖੜੇ ਹੋਵੋ ਫਟਾਫਟ, ਚਲੋ ਅੰਦਰ, ਬੰਦ ਕਰੋ ਚੰਗੀ ਤਰ੍ਹਾਂ। ਜਦੋਂ ਮੈਂ ਕਹੂੰਗਾ ਇੱਕ ਦੋ ਤਿੰਨ, ਫਿਰ ਬਾਹਰ ਆ ਜਾਓ, ਠੀਕ ਆ? ਚਲੋ ਜਾਓ ਅੰਦਰ, ਬੰਦ ਕਰ ਲਓ, ਕਰੋ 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 ਕਰੋ।
ਬੰਦ ਕਰ ਲਓ ਪੁੱਤ।
ਚਲੋ ਵੀ ਇੱਕ
ਟੂ।
ਦੋ ਤਿੰਨ, ਆ ਜਾਓ। ਉਹ ਹੋਰ ਬੰਦ ਹੋ ਗਿਆ। ਆ ਜਾਓ ਪੁੱਤ ਬਾਹਰ, ਗੁੰਨੂ ਬਾਹਰ ਆਓ। ਏ ਚੰਡਾ ਟੈ ਟਿਕੜੀ ਟਿਕੜੀ, ਆ ਗਿਆ ਸਪਾਈਡਰਮੈਨ। ਏ ਏ ਏ ਏ ਏ ਏ ਏ ਏ ਆ ਜਾ, ਆ ਜਾ, ਆ ਜਾ। ਫੇਰ ਉੱਥੇ ਨੋ, ਹੁਣ ਨਹੀਂ, ਆ ਜਾਓ ਬਾਹਰ। ਚਲੋ ਫਿਰ ਚੱਲੀਏ। ਚਾਬੀ ਕਿੱਥੇ ਆ ਕਾਰ ਦੀ? ਚਾਬੀ ਕਿੱਥੇ? ਕੱਪੜੇ ਤਾਂ ਕਿੱਥੇ, ਚਾਬੀ ਕਿੱਥੇ ਆ ਗੱਡੀ ਦੀ?
ਲੈ ਪੁੱਤ,
ਲੈ ਕੇ ਆਓ। ਨੋ ਦਵਾਈ ਮਹਿਕਮਾ।
ਪਾਣੀ ਪਾਣੀ ਪੀਓ, ਪਾਣੀ ਪਾਣੀ ਪੀਓ।
ਪੀਓ ਪੀਓ, ਪਾਣੀ ਪੀਓ।
ਸਿੱਧੇ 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 ਸਿੱਧੇ। ਮਾਊਥ ਐਂਡ
ਗੁੱਡ, ਨਾਲ ਦੀ ਨਾਲ ਮਾਈ। ਓ ਵੈਰੀ ਗੁੱਡ। ਚਲੋ ਜੀ, ਲੈ ਲਈ ਦਵਾਈ ਚੋਪਰ ਨੇ
ਯਾ ਮਿਸ਼ਨ ਪਾਸ। ਆਪੇ ਬਸ ਪੀ ਲਈ ਹੁਣ ਤਾਂ ਫਿਨਿਸ਼ ਹੋ ਗਈ।
ਤੇ ਬਸ ਕੰਮ ਹੋ ਗਈ ਹੁਣ। ਉਹ
ਬਸ ਬਸ, ਹੈ ਨਹੀਂ, ਹੈ ਨਹੀਂ ਵਿੱਚ ਹੁਣ ਇਹਦੇ। ਹਲੋ, ਆਈ ਪੀ ਲਓ।
ਲਓ ਟੀਕਾ ਲਾ ਦਿੰਨੇ ਆ, ਲਾ ਦਈਏ ਟੀਕਾ ਤੁਹਾਡੇ?
ਮੈਂ ਲਾਉਣਾ, ਮੈਂ ਲਾਉਣਾ, ਮੈਂ ਲਾ ਕੇ ਦੂੰਗਾ ਹੁਣ। ਮੈਂ ਲਾਉਣਾ ਟੀਕਾ। ਚੱਲ ਆਹ ਪਾਣੀ ਪੀ ਲਓ, ਥੋੜਾ ਪਾਣੀ ਪੀ ਲਓ। ਆਏ ਨਹੀਂ, ਇਹਦੇ ਨਾਲ ਨਹੀਂ ਪੀਣਾ। ਡਾਕਟਰ ਕੋਲ ਨਾਲ ਦਵਾਈ ਲੈਂਦੇ ਹੁੰਦੇ ਆ, ਇਹਦੇ ਨਾਲ। ਪਾਣੀ ਨਹੀਂ ਪੀਓ ਪੁੱਤ, ਬਸ ਐਂ ਪੀਓ ਪਾਣੀ, ਫਿਨਿਸ਼ ਕਰ ਲਓ ਬਸ।
ਚਲੋ ਪੁੱਤ, ਅੰਦਰ ਨਹੀਂ ਜਾਣਾ, ਉਰੇ ਆਓ ਗੁੰਨੂ, ਬਾਹਰ ਆਓ ਪੁੱਤ।
ਬਾਹਰ ਆਓ, ਬਾਹਰ ਆਓ, ਬਾਹਰ ਆਓ, ਚਲੋ ਹੁਣ ਹੋਰ ਪਾਸੇ। ਪ- ਇੱਥੇ ਇੱਥੇ ਭਾਜੀ ਕਰੰਟ ਵਾਲਾ ਕੰਮ ਹੀ ਹੈ ਇਹਦਾ। ਆ ਲਓ, ਉਧਰ ਹੀ ਲੈ ਜਾਓ। ਇੱਥੇ ਮੇਰੇ ਚਾਹ ਪਈ ਸੀ ਭਾਜੀ,
ਚਾਹ
ਲੈ ਆਇਓ ਗਰਮ ਕਰਾ ਕੇ ਮਾੜੀ ਜੀ। ਆਹ ਮਿੰਦੋ ਭੈਣ ਪਹੁੰਚ ਗਈ। ਆਇਓ ਸਪਾਈਡਰਮੈਨ, ਆ ਜਾ ਪੜ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਆ ਪੀਣੀ
ਵੇਖਿਓ, ਤੂੰ ਕੁੱਟ ਖਾਏਗਾ ਹੁਣ। ਖੜੇ ਹੋ- ਪੁੱਤ, ਖੜੇ ਹੋ, ਫਿਰ ਮੈਂ ਲੈ ਕੇ ਨਹੀਂ ਆਣਾਗਾ। ਆ ਜਾਓ, ਚਲੋ ਆ ਜਾਓ, ਚੱਲੀਏ ਫਿਰ। ਗੱਡੀ ਚ ਕੱਢੋ, ਆ ਜਾਓ। ਗੱਡੀ ਦੇ ਚਾਅ 'ਚ ਹੀ ਤੁਰਿਆ ਫਿਰਦਾ, ਉੱਥੇ ਜਾ ਕੇ ਭਲਾਂ ਦੀ ਪਿੱਟੇ ਹੀ ਮੁੜ ਕੇ।
ਉੱਥੇ ਮਿੱਟੀ ਹੈ ਨਾ, ਚਾ ਚੜਿਆ ਪਿਆ ਖੇਡੂਗਾ।
ਚਲੋ ਫਿਰ।
ਨਹੀਂ ਨਹੀਂ, ਨਾਨਕੇ ਦਾ ਚਾਅ ਹੁੰਦਾ ਹੀ ਹੈ।
ਇੱਥੇ ਤਾਂ ਬੰਦਾ ਪਾਰਕ
ਉਹ ਪੈਸੇ ਵੀ ਦਿਓ, ਪੈਸੇ।
ਬਾਕੀ ਮੇਰੇ ਵਾਂਗੂ ਨਾ ਵਿੱਚ ਫੋਨ ਕਰਦੀ, ਲੈ ਜਾਓ।
ਮੰਮਾ ਨੂੰ ਕਹੋ ਪੈਸੇ ਦਿਓ।
ਇਹ ਭੈਣ ਦਾ
ਮੈਂ ਪਿੰਡ ਵਾਲਿਆਂ ਨੂੰ ਫੋਨ ਫੋਨ ਕਰਦੀ, ਮੰਮੀ ਮੈਨੂੰ ਲੈ ਜਾਓ।
ਤੁਸੀਂ ਆ ਜਾਓ, ਵੈਸੇ ਸਾਰੇ ਲੈ ਆਇਓ ਸਾਨੂੰ।
ਕਹਿ ਮੰਮਾ ਪੈਸੇ ਦਿਓ।
ਭੈਣ ਜੀ ਦਾ
ਦੇਖਣ ਦੇ ਹਿਸਾਬ ਕਿਤਾਬ।
ਸਹੀ ਗੱਲ ਹੈ, ਚੱਲ ਨਾਲੇ ਮਿਲੇ।
ਚਲੋ ਆ ਜਾਓ।
ਮੰਮਾ
ਪਾ- ਪਾਪਾ ਨੂੰ ਤਾਂ ਰਹਿਣ ਦਿਓ, ਆ- ਆਪਾਂ ਚੱਲਾਂਗੇ, ਪਾਪਾ ਰਹਿਣ।
ਮੈਨੂੰ ਜਾਂਦਾ ਨਹੀਂ। ਆਪਾਂ ਉਹਨੇ ਬਾਅਦ ਚ ਆਉਣੇ, ਆਪਾਂ ਬਾਅਦ ਚ ਆਉਣੇ। ਮੰਮਾ ਮੰਮਾ ਜਾਂਦੇ ਨਹੀਂ।
ਮੰਮਾ ਜਾਣਗੇ,
ਮੰਮਾ ਜਾਣਗੇ,
ਪਾਪਾ ਫੇਰ ਆਉਣਗੇ।
ਪਾਪਾ ਦੂਜੀ ਗੱਡੀ ਲੈ ਕੇ ਆਉਣਗੇ। ਦੂਜੀ ਗੱਡੀ ਨਹੀਂ ਲੈ ਕੇ ਆਉਣੀ ਗੀ।
ਪਾਪਾ ਤਾਂ ਮੇਰੇ ਕੋਲ ਰਹਿਣਗੇ।
ਆਪਾਂ ਮਾਮੂ ਨਾਲ ਚੱਲਦੇ ਆਂ।
ਤੁਸੀਂ ਹੌਲੀ ਹੌਲੀ ਉੱਪਰ ਜਾਓ ਭਾਜੀ, ਹੌਲੀ ਆਈ।
ਮੈਨੂੰ
ਚਲੋ
ਮੈਂ ਵੀ ਜਾਊਂਗਾ।
ਹੌਲੀ ਹੌਲੀ, ਨੀਚੇ ਨਾ ਗਿਰਿਓ ਇੱਥੋਂ। ਚਲੋ, ਗੱਡੀ ਕਿੱਥੇ ਆ ਆਪਣੀ? ਬਾਏ ਬਾਏ ਸਾਰਿਆਂ ਨੂੰ, ਬਾਏ ਬਾਏ। ਪਹਿਲਾਂ ਲੌਕ ਓਪਨ ਕਰੋ। ਲੌਕ ਇੱਥੋਂ ਨਹੀਂ, ਉਹ ਕੀ ਤੋਂ ਕੀ ਤੋਂ ਕੀ ਤੋਂ ਬਟਨ ਪ੍ਰੈਸ ਕਰੋ। ਹਾਂ, ਇਹ ਵਾਲਾ, ਗੁੱਡ। ਉਹ ਨਹੀਂ, ਉੱਪਰ ਵਾਲਾ, ਨੀਚੇ ਵਾਲਾ, ਨੀਚੇ ਵਾਲਾ ਪ੍ਰੈਸ ਕਰੋ। ਨਹੀਂ ਖੁੱਲਣੀ, ਨੀਚੇ ਵਾਲਾ ਪ੍ਰੈਸ ਕਰੋ। ਨੋ, ਸੈਂਟਰ ਵਾਲਾ, ਯੈਸ। ਹੁਣ ਖੋਲੋ, ਬਸ ਖੋਲੋ, ਬੈਠੋ ਵਿੱਚ। ਹਜੇ ਵੀ ਨਹੀਂ ਖੁੱਲੀ। ਉਹ ਉਹ ਖੋਲੋ ਭੈਣੇ। ਉਹ ਵੇਖੋ, ਖੁੱਲ ਤਾਂ ਗਈ। ਚਲੋ ਬੈਠੋ ਵਿੱਚ।